ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਣਾਈ ਰੱਖਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਤੱਕ ਪਹੁੰਚਿਆ। ਇਸ ਮੌਕੇ ਤੇ ਜ਼ਿਲ੍ਹਾ ਚੋਣ ਅਫਸਰ ਪਰਨੀਤ ਸ਼ੇਰਗਿੱਲ ਨੇ ਕਿਹਾ ਕਿ ਲੋਕਾਂ ਨੂੰ ਬਿਨਾਂ ਕਿਸੇ ਡਰ ਤੋਂ ਵੋਟ ਪਾਉਣੀ ਚਾਹੀਦੀ ਹੈ। ਉਧਰ ਦੂਜੇ ਪਾਸੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਕਿਹਾ ਕਿ ਅ, ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਵੱਖ-ਵੱਖ ਥਾਵਾਂ ਤੇ ਵਿਸ਼ੇਸ਼ ਚੈਕਿੰਗ ਵੀ ਕੀਤੀ ਜਾ ਰਹੀ ਹੈ ਤਾਂ ਜੋ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਾਡੇ ਕੋਲ I T B P ਤੇ ਗੁਜਰਾਤ ਪੁਲਿਸ ਤੋਂ ਫੋਰਸ ਆਈ ਹੈ। ਸੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਜੂਨ ਨੂੰ ਆਪਣੀ ਇਲੈਕਸ਼ਨ ਹੈ, ਇੱਕ ਜੂਨ ਨੂੰ VOTING ਹੋਣੀ ਹੈ। ਸੋ ਉਸ ਦੇ ਉਹਨੂੰ ਦੇਖਦੇ ਹੋਏ ਅੱਜ ਸ਼ਹਿਰ ਵਿੱਚ ਫਲੈਗ ਮਾਰਚ ਕੀਤਾ ਜਾਏਗਾ ਤਾਂ ਕਿ ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚ ਸਕੇ ਕਿ ਬਿਲਕੁਲ ਫ੍ਰੀ ਫੇਅਰ ਇਲੈਕਸ਼ਨ ਹੋਏਗੀ, ਅਸੀਂ ਉਹਨਾਂ ਲਈ ਹਾਜ਼ਰ ਹੈਗੇ ਹਾਂ। ਬਾਹਰਲੀ ਫੋਰਸਿਸ ਵੀ ਆਈਆਂ ਨੇ। ਜੇ ਕਿਸੇ ਨੂੰ ਵੀ ਹਲੇ ਕੋਈ ਇਹੋ ਜਿਹਾ ਡਾਊਟ ਹੈਗਾ ਕਿ ਕੋਈ ਗੜਬੜ ਹੋ ਸਕਦੀ ਹੈ, ਉਹ ਉਹਨਾਂ ਦੇ ਦਿਮਾਗ ਚੋਂ ਨਿਕਲ ਜਾਣਾ ਚਾਹੀਦਾ ਤੇ ਨਾਲ ਹੀ ਲੋਕਾਂ 'ਚ ਵੀ ਇਹ ਕੌਨਫੀਡੈਂਸ ਆਏਗਾ ਕਿ ਉਹ ਆ ਕੇ ਤੇ ਆਪਣੀ ਵੋਟ ਕਾਸਟ ਕਰ ਸਕਣ ਬਿਨਾਂ ਕਿਸੇ ਪ੍ਰੈਸ਼ਰ ਤੋਂ।
ਦੱਸਿਆ ਕਿ ਸਾਡੇ ਕੋਲ ਇਲੈਕਸ਼ਨ ਡਿਊਟੀ ਸੰਬੰਧ ਦੇ ਵਿੱਚ ਅ, ਬਾਹਰੋਂ ਜਿਹੜੀ ਫੋਰਸ ਆਈ ਹੈ, ਉਹਦੇ 'ਚ ਇੱਕ ਟੁਕੜੀ ਆਈਟੀਬੀਪੀ ਦੀ ਹੈ ਤੇ ਗੁਜਰਾਤ ਪੁਲਿਸ ਤੋਂ ਫੋਰਸ ਆਈ ਹੈ ਤੇ ਅੱਜ ਅਸੀਂ ਇਲਾਕੇ ਦੇ ਵਿੱਚ ਫਲੈਗ ਮਾਰਚ ਕਰਨ ਜਾ ਰਹੇ ਹਾਂ। ਇਹਦਾ ਮੁੱਖ ਮੰਤਵ ਇਹੀ ਹੁੰਦਾ ਹੈ ਕਿ ਲੋਕਾਂ ਦਾ ਜੋ ਇਲੈਕਸ਼ਨ ਦੀ ਪ੍ਰਕਿਰਿਆ ਹੈਗੀ ਹੈ, ਉਹਦੇ ਵਿੱਚ ਵਿਸ਼ਵਾਸ ਪੈਦਾ ਹੋਵੇ, ਲੋਕਾਂ ਨੂੰ ਨਜ਼ਰ ਆਏ ਕਿ ਜੋ ਪ੍ਰਸ਼ਾਸਨ ਹੈ ਅ, ਅਤੇ ਪੁਲਿਸ ਪ੍ਰਸ਼ਾਸਨ ਹੈ, ਉਹ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਪ੍ਰਬੰਧ ਕਰਨ ਲਈ ਵਚਨਬੱਧ ਹੈ। Thank you.
ਕਿੰਨੇ ਕੁ ਆਪਣਾ ਮੁਲਾਜ਼ਮ ਵੀ
ਹਜੇ ਆਪਣੇ ਕੋਲ ਦੋ ਕੰਪਨੀਆਂ ਆਈਆਂ ਨੇ। ਆ- ਆਉਣ ਵਾਲੇ ਸਮੇਂ ਦੇ ਵਿੱਚ ਇਹ ਗਿਣਤੀ ਵਧੇਗੀ ਜਿੱਦਾਂ ਜਿੱਦਾਂ ਇਲੈਕਸ਼ਨ ਨੇੜੇ ਹੈ।
ਇਸ ਦੇ ਨਾਲ ਹੋਰ ਸਪੈਸ਼ਲ ਕਿਆ ਚੱਲ ਰਿਹਾ ਜੀ, ਨਾਕਾਬੰਦੀ ਵਗੈਰਾ?
ਦੇਖੋ, ਪੂਰੇ ਇਲਾਕੇ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰੀ ਜਾ ਰਹੀ ਹੈ। ਤੁਸੀਂ ਦੇਖਿਆ ਵੀ ਹੋਣਾ ਕਿ ਪੈਟਰੋਲਿੰਗ ਪਾਰਟੀਆਂ ਤੇ ਵਿਜ਼ਿਟ ਜਿਹੜੇ ਜਿਨ੍ਹਾਂ ਨੂੰ ਅਸੀਂ ਅ, ਅ, ਸਮਝਦੇ ਹਾਂ ਕਿ ਇੱਥੇ ਵਿਜ਼ਿਟ ਜ਼ਰੂਰੀ ਹੈ, ਉੱਥੇ ਵਿਜ਼ਿਟ ਕੀਤੀ ਜਾ ਰਹੀ ਹੈ। ਸਵੀਪ ਦੀਆਂ ਐਕਟੀਵਿਟੀਜ਼ ਨਿਰੰਤਰ ਜਾਰੀ ਨੇ ਅਤੇ ਅ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਫ੍ਰੀ ਐਂਡ ਫੇਅਰ ਤਰੀਕੇ ਦੇ ਨਾਲ ਇਲੈਕਸ਼ਨ ਹੋ ਸਕੇ।
Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।